ਅਤੇ ਹਾਂ, ਮੈਨੂੰ ਨਾ ਗੱਡੀ 'ਚ ਬੈਠਾ ਸੀ, ਮੇਰਾ ਫੋਨ ਚਾਰਜਿੰਗ ਲਗਾ ਰਿਹਾ ਸੀਗਾ।
ਲੁਧਿਆਣੇ ਥੱਲੇ ਕਰੀ ਮਾੜਾ ਜਿਹਾ।
ਚਾਰਜਿੰਗ ਲਗਾ ਕੇ ਅਤੇ ਮੈਂ ਨਾ ਫੋਨ 'ਤੇ ਨਾ ਮੂਵੀ ਲਗਾ ਕੇ ਦੇਖ ਰਿਹਾ ਸੀਗਾ ਅਤੇ ਮੈਨੂੰ ਨਹੀਂ ਪਤਾ ਉਹ ਬੰਦਾ ਕਦੋਂ ਆਇਆ ਅਤੇ ਆਵਾਜ਼ ਮੈਨੂੰ ਆਈ ਪਟਾਕੇ ਦੀ ਅਤੇ ਨਾਲ ਦੇ ਨਾ ਜਿਹੜੇ ਬੱਚੇ ਹੈਗੇ ਉਹ ਰਾਤੀ ਕਈ ਵਾਰ ਖੇਡਦੇ ਹੁੰਦੇ ਨੇ ਅਤੇ ਮੈਂ ਸੋਚਿਆ ਸ਼ਾਇਦ ਬੱਚੇ ਹੋਣੇ ਆ, ਕੋਈ ਗੱਲ ਨਹੀਂ।
ਭਾਜੀ, ਕੈਮਰਾ ਪਿੱਛੇ ਕਰ ਲਓ ਮਾੜਾ ਯਾਰ, ਥੋੜਾ ਲੱਗ ਨਹੀਂ ਰਿਹਾ ਯਾਰ, ਤੁਸੀਂ ਬਾਅਦ ਚੋਂ ਕਰ ਲਓ। ਹਾਂਜੀ।
ਅਤੇ ਮੈਂ ਗੱਡੀ ਬੈਠਾ, ਫਿਰ ਮੇਰੇ ਕੋਲ ਨਾ ਭੱਜ ਕੇ ਨਾ ਅੰਦਰੋਂ ਮੁੰਡਾ ਦੂਜਾ ਜਿਹੜਾ ਕੰਮ ਕਰਦਾ, ਉਹ ਮੇਰੇ ਕੋਲ ਆਇਆ, ਕਹਿੰਦਾ ਭਾਜੀ ਭਾਜੀ ਅੰਦਰ ਨਾ ਕੁਛ ਹੋਇਆ। ਅਤੇ ਮੈਂ ਫਟਾਫਟ ਗੱਡੀ ਖੋਲ੍ਹ ਕੇ ਦੇਖਿਆ ਅਤੇ ਮੈਨੂੰ ਕਹਿੰਦਾ ਭਾਈ ਉਹ ਬੰਦਾ ਨਾ ਭੱਜ ਰਿਹਾ, ਉਹਨੂੰ ਫੜੋ। ਮੈਂ ਉਹਨੂੰ ਫੜਨ ਲੱਗਾ ਅਤੇ ਜਿਹੜੇ ਇਹਨਾਂ ਦੇ ਉਪਿੰਦਰ ਹੈਗੇ ਜਿਹੜੇ ਪਾਰਟਨਰ ਸਾਹਿਬ, ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦਾ ਭਾਈ ਗੋਲੀ ਚੱਲੀ ਆ ਅੰਦਰ। ਫਿਰ ਮੈਂ ਉਹਨੂੰ ਕੀ ਕੀਤਾ, ਮੈਂ ਉਹ ਬੰਦੇ ਨੂੰ ਛੱਡ ਕੇ ਫਿਰ ਮੈਂ ਇੱਧਰ ਅੰਦਰ ਨੂੰ ਆ ਗਿਆ ਦਫ਼ਤਰ ਵੱਲ ਨੂੰ ਕਿ ਚਲੋ ਉਹਨਾਂ ਦੇ ਗੋਲੀ ਨਾ ਵੱਜੀ ਹੋਵੇ, ਪਹਿਲੇ ਉਹਨਾਂ ਨੂੰ ਦੇਖ ਲਵਾਂ। ਅਤੇ ਅੰਦਰ ਜਾ ਕੇ ਮੈਂ ਦੇਖਿਆ ਤਾਂ ਭਾਜੀ ਵੀ ਹੈ ਨਹੀਂ ਸੀਗਾ, ਉਪਿੰਦਰ ਵੀ ਹੈ ਨਹੀਂ ਸੀ, ਕੋਈ ਨਹੀਂ ਸੀਗਾ। ਅਤੇ ਫਿਰ ਮੈਨੂੰ ਕਹਿੰਦੇ ਮੈਂ ਥਾਣੇ ਥਾਣੇ ਵੱਲ ਆ ਜਾ। ਮੈਂ ਫਿਰ ਭੱਜ ਕੇ ਥਾਣੇ ਵੱਲ ਗਿਆ ਵਾਂ, ਫਿਰ ਥਾਣੇ ਤੋਂ ਇੱਥੇ ਆਇਆ। ਫਿਰ ਅੰਦਰ ਜੋ ਦੇਖਿਆ, ਫਿਰ ਉਹ ਨਿਸ਼ਾਨ ਉਹਦੇ ਉਹਨਾਂ ਦੇ ਕੁਰਸੀ ਦੇ ਉੱਤੇ ਗੋਲੀ ਦੇ ਨਿਸ਼ਾਨ ਸੀ, ਦਰਵਾਜ਼ੇ 'ਤੇ ਸੀਗੇ ਨਿਸ਼ਾਨ ਗੋਲੀਆਂ ਦੇ ਅਤੇ ਖੋਲ ਸੀਗੇ, ਤਿੰਨ ਚਾਰ ਖੋਲ ਮਿਲੇ ਆ ਉਹ ਸਰ ਨੂੰ।
ਇਹ ਕੌਣ ਹੋ ਸਕਦਾ ਬੰਦਾ ਜਿਹਨੇ ਫਾਇਰਿੰਗ ਕੀਤੀ, ਕੋਈ ਅੰਦਾਜ਼ਾ ਹੈ?
ਸਰ ਮੈਨੂੰ ਇਸ ਬਾਰੇ ਨਹੀਂ, ਕਿਉਂਕਿ ਮੈਂ ਐਕਚੁਅਲੀ ਇਹਨਾਂ ਦਾ ਹੈਗਾ ਫਰੈਂਡ, ਠੀਕ ਹੈ ਜੀ, ਅਤੇ ਮੈਂ ਇੱਥੇ ਹੁੰਦਾ ਅਤੇ ਇਹ ਸਾਰਾ ਜਿਵੇਂ ਹੁਣ ਅੰਦਰ ਸਾਰਾ ਸਿਸਟਮ ਹੋਇਆ, ਮੈਨੂੰ ਤਾਂ ਇਸ ਬਾਰੇ ਉਹ ਬੰਦੇ ਦਾ ਮੈਨੂੰ ਨਾ ਪਤਾ ਲੱਗਾ ਅੰਦਰ ਕਦੋਂ ਵੜਿਆ, ਨਾ ਮੈਨੂੰ ਪਤਾ ਲੱਗਾ ਬਾਹਰ ਵੜਿਆ।
ਕਿੰਨੇ ਵਜੇ ਦਾ ਮਾਮਲਾ?
ਉਸ ਵੇਲੇ ਮੈਂ ਉਹਨੂੰ ਭੱਜਦੇ ਦੇਖਿਆ ਅਤੇ ਮੈਨੂੰ ਮੁੰਡੇ ਨੇ ਇਹ ਕਿਹਾ ਭਾਈ ਉਹਨੂੰ ਫੜ ਲਓ। ਉਸ ਤੋਂ ਬਾਅਦ ਮੈਂ ਸਾਰਾ ਸਮਝ
ਕਿੰਨੇ ਕੁ ਵਜੇ ਦਾ ਮਾਮਲਾ?
ਭਾਜੀ, ਕੁਛ ਦੂਰੀ ਤੇ ਦੋ ਸੌ ਕਿਲੋਮੀਟਰ ਤੇ ਹੀ ਇਹ ਆਪਣਾ ਤੇ ਪੁਲਿਸ ਚੌਂਕੀ ਵੀ ਹੈ, ਫਿਰ ਵੀ ਉਹਨਾਂ ਖੋ- ਖੋਫ ਨਹੀਂ ਸੀ ਉਹਨਾਂ ਨੂੰ।
ਕਾਹਦੇ ਤੇ ਆਇਆ ਸੀ?
ਸਰ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਸੀ ਆਈਡੀਆ, ਮੈਂ ਤਾਂ ਗੱਡੀ ਵਿੱਚ ਬੈਠਾ ਸੀ, ਠੀਕ ਹੈ। ਮੈਂ ਤਾਂ ਉਹਨੂੰ ਨਾ ਅੰਦਰ ਵੜਦੇ ਦੇਖਿਆ, ਨਾ ਮੈਂ ਉਹਨੂੰ
ਸਰ, ਮਾਮਲਾ ਸਰ ਕਿੰਨੇ ਕੁ ਵਜੇ ਦਾ ਸੀਗਾ?
ਕਿੰਨੇ ਵਜੇ ਟਾਈਮ ਪੀਰੀਅਡ ਕੀ ਸੀਗਾ?
ਆਈਡੀਆ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਹੁਣ ਤੋਂ।
ਕੋਈ ਜ਼ਖਮੀ ਵੀ ਹੋਇਆ, ਕਿਸੇ ਲੱਗੀ ਵੀ ਕੋਈ?
ਨਹੀਂ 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 ਗੋਲੀ ਕਿਸੇ ਦੇ ਨਹੀਂ ਲੱਗੀ, ਜ਼ਖਮੀ ਕੋਈ ਨਹੀਂ ਹੈ। ਅਤੇ ਉਹ ਉੱਧਰ ਨੂੰ ਭੱਜਿਆ ਆਈ ਸੀ ਆਈ ਬੈਂਕ ਵੱਲ ਅਤੇ ਉੱਧਰੋਂ ਫਿਰ ਮੈਂ ਅੰਦਰ ਨੂੰ ਆ ਗਿਆ ਅਤੇ ਉਹ ਨਿਕਲ ਗਿਆ।
ਮੇਰਾ ਨਾਮ ਭਾਜੀ ਸੰਦੀਪ ਕੁਮਾਰ ਹੈ, ਗੌਰਵ ਗੌਰਵ ਕਹਿੰਦੇ ਮੈਨੂੰ। ਅਤੇ ਮੈਂ ਵਾਕਿਆ ਮੈਨੂੰ ਇਹਨਾਂ ਨੇ ਕੋਈ ਬੰਦੇ ਆਏ ਬਾਹਰੋਂ, ਪਹਿਲਾਂ ਵੀ ਮੈਂ ਰਿਟ ਫਾਈਲ ਕੀਤੀ ਸੀ ਹਾਈ ਕੋਰਟ ਵਗੈਰਾ, ਸਾਈਬਰ ਕ੍ਰਾਈਮ ਵੀ ਦਿੱਤੀ, ਸੀ ਪੀ ਸਾਹਿਬ ਨੂੰ ਦਿੱਤੀ ਸੀ, ਐਚ ਐਸ ਓ ਸਾਹਿਬ ਨੂੰ, ਉੱਥੇ ਵੀ ਥਾਣੇ ਵੀ ਦੇ ਕੇ ਆਇਆ ਸੀ, ਸਾਰੇ ਕਿਤੇ ਮੇਰੀਆਂ ਫਾਈਲਾਂ ਲੱਗੀਆਂ ਹੋਈਆਂ ਸੀ। ਪਰ ਇਹਨਾਂ ਨੇ ਕੱਲ੍ਹ ਇਹਨਾਂ ਦੀ ਕੋਈ ਤਰੀਕ ਸੀਗੀ ਜ਼ਮਾਨਤ ਦੀ, ਮੈਂ ਉੱਥੇ ਪੇਸ਼ ਹੋਇਆ, ਉੱਥੇ ਇਹਨਾਂ ਨੂੰ ਤਰੀਕ ਇਹਨਾਂ ਦੀ ਮੇਰੀ ਮਤਲਬ ਕਿ ਵਕੀਲ ਸਾਹਿਬ ਨੇ ਮੇਰੇ ਬਿਆਨ ਦੇ ਹਿਸਾਬ ਨਾਲ ਉਹਨਾਂ ਨੂੰ ਤਰੀਕ ਮਿਲ ਗਈ। ਉਹਦੇ 'ਚ ਇਹਨਾਂ ਨੇ ਚੱਲਦੇ ਮੈਨੂੰ ਮਤਲਬ ਕਿ ਕੋਈ ਧਮਕੀਆਂ, ਮਤਲਬ ਕਿ ਆ ਕੇ ਮੈਨੂੰ ਇੱਥੇ ਆਉਣ ਆਏ, ਫਟਾਫਟ ਆਏ, ਕੋਈ ਬੰਦੇ ਭੇਜੇ, ਫਾਇਰਿੰਗ ਕਰਨੀ ਆਉਂਦੇ ਸ਼ੁਰੂ ਕਰ ਦਿੱਤੀ। ਮੇਰਾ ਇੱਕ ਬੈਕ ਵਾਲਾ ਗੇਟ ਕਾਰਨ ਮੇਰਾ ਬਚਾਅ ਹੋ ਗਿਆ।
ਸਰ, ਕੌਣ ਆ ਬੰਦੇ, ਕੀ ਤੁਹਾਡੇ ਕੋਈ ਪੁਰਾਣੀ ਰੰਜਿਸ਼ ਹੈ ਕੀ?
ਇਹ ਇੱਕੋ ਹੀ ਮੇਰੇ ਨਾਲ ਤਾਂ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਅੱਜ ਤੱਕ ਤਾਂ ਕਿਸੇ ਨਾਲ ਵੀ। ਮੇਰੇ ਨਾਲ ਸੰਦੀਪ ਹੈਗਾ ਗੈਂਗਸਟਰ, ਮੈਂ ਪਹਿਲਾਂ ਵੀ ਉਹਨਾਂ ਨੂੰ ਕਿਹਾ ਇਹਨਾਂ ਨੇ ਸੰਦੀਪ ਗੈਂਗਸਟਰ ਆ, ਉਹਨੇ ਹੀ ਇਹ ਸਾਰਾ ਕੰਮ ਕਰਾਇਆ ਵਾ। ਛਿੰਦਾ ਉਹਦਾ ਭਰਾ ਵਾ, ਕੁਛ ਕੁਛ ਬੰਦੇ ਇੱਦਾਂ ਦੇ ਆ ਉਹਨਾਂ ਦੇ ਨਾਂ 'ਤੇ, ਚਾਹੇ ਇੱਕ ਬੰਦਾ ਲਾ ਲਓ, ਚਾਹੇ ਇਹਨਾਂ ਦਾ ਦੋਸਤ ਹੈਗਾ ਪ੍ਰਿੰਕਲ, ਉਹ ਸਾਰਿਆਂ ਨੂੰ ਗੱਲਾਂ ਕਰਕੇ ਉਹਦੀ ਕਾਨਫਰੰਸ ਲਾਈ, ਸਾਰੀ ਮੀਟਿੰਗ ਪ੍ਰਿੰਕਲ ਦੇ ਥਰੂ ਕਰਕੇ ਕੰਮ ਕਰਕੇ ਪ੍ਰਿੰਕਲ ਦੇ ਗੈਂਗ ਦੇ ਵਿੱਚ ਇਹ ਚੱਲਦੇ ਆਉਂਦੇ ਪਏ ਆ।
ਤਾਂ ਸਰ, ਕਿੰਨਾ ਚਿਰ
ਇਹ ਸਰ ਮੈਨੂੰ ਦਰਖਾਸਤ ਦਿੱਤੀ ਨੂੰ ਘੱਟੋ ਘੱਟ ਨਹੀਂ ਤਾਂ ਅੱਜ ਤੋਂ ਹੀ ਪੱਚੀ ਤੀਹ ਦਿਨ ਹੋ ਗਏ, ਮੇਰੀ ਕੋਈ ਕਾਰਵਾਈ ਨਹੀਂ ਹੋਈ ਸੀਗੀ।
ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਹਾਲੇ ਤੱਕ ਨਹੀਂ, ਸਿਰਫ ਇੱਕ ਰਿਟ ਮੈਂ ਫਾਈਲ ਕੀਤੀ ਸੀ। ਮੈਨੂੰ ਉੱਥੇ ਰਿਟ ਉਹਨਾਂ ਨੇ ਉਣਹੱਤਰ ਨੰਬਰ ਕੋਰਟ ਦੇ ਵਿੱਚ ਮੈਂ ਰਿਟ ਦਿੱਤੀ ਸੀ।
ਇਸ ਤੋਂ ਪਹਿਲਾਂ ਵੀ ਅਟੈਕ ਹੋਇਆ ਤੁਹਾਡੇ ਤੇ?
ਅਟੈਕ ਨਹੀਂ, ਮੇਰੇ ਨਾਲ ਧਮਕੀਆਂ, ਗਲੀ ਗਲੋਚ, ਰੋਹ, ਮਤਲਬ ਕਿ ਜੇਲ੍ਹ ਚੋਂ ਮੇਰੇ ਕੋਲ ਰਿਕਾਰਡਿੰਗਾਂ ਵਗੈਰਾ ਉੱਤੇ ਫੇਸਬੁੱਕ ਤੇ ਮੈਨੂੰ ਪਾਉਂਦੇ ਪਏ ਆ, ਚ- ਬਾਹਰ ਆ ਕੇ ਛੱਡ ਮਾਰ ਹੀ ਦੇਣਾ ਤੈਨੂੰ, ਜੋ ਵੀ ਕਰਨਾ। ਉਹ ਇਹਨਾਂ ਨੇ ਅੱਜ ਕਰਕੇ ਦਿਖਾਤਾ। ਕੁਛ ਇਹਦੇ ਦੋਸਤ ਵੀ ਹੈਗੇ ਆ।
ਸਰ, ਕਿੰਨੇ ਬੰਦੇ ਸੀ ਉਹ?
ਹਾਲੇ ਤਾਂ ਮੈਂ ਰਿਕਾਰਡਿੰਗ ਚੈੱਕ ਇੱਕ ਕੀਤਾ, ਇੱਕ ਹੀ ਬੰਦਾ ਹਾਲੇ ਇੱਕ ਨਜ਼ਰ ਆਉਂਦਾ। ਕੁਛ ਖੜੇ ਵੀ ਹੋਣਗੇ, ਪਰੇ ਖੜੇ ਹੋਣਗੇ ਕੁਛ, ਇਕੱਲੇ ਬੰਦਾ ਤਾਂ ਆ ਨਹੀਂ ਸਕਦਾ, ਕਾਫੀ ਬੰਦੇ ਹੋਣਗੇ।
ਸਰ, ਕਾਹਦੇ ਤੇ ਆਏ ਸੀ? ਗੱਡੀ 'ਚ ਆਏ, ਬਾਈਕ?
ਇਹ ਸਰ ਮੈਨੂੰ ਕੁਛ ਨਹੀਂ ਇਹਦੇ ਬਾਰੇ ਪਤਾ ਲੱਗਿਆ। ਮੇਰੇ ਤੋਂ ਅੰਦਰ ਫਾਇਰ, ਮੈਂ ਤਾਂ ਆਪਣੀ ਜਾਨ ਥਾਣੇ ਪਹੁੰਚ ਕੇ ਬਚਾਈ ਆ।
ਤੇ ਪੁਲਿਸ ਕਿੰਨੀ ਦੇਰ ਬਾਅਦ ਆ ਗਈ?
ਪੁਲਿਸ ਨਾਲੋਂ ਨਾਲ ਹੀ ਪੁਲਿਸ ਆ ਗਈ, ਪੁਲਿਸ ਨੇ ਮੌਕੇ ਤੇ ਆਪਣਾ ਸਾਰਾ ਸਾਫ਼ ਕਰ ਲਿਆ।
ਕਾਰਨ ਕੀ ਲੱਗਦਾ ਜੀ, ਕਿਉਂ ਹੋਇਆ?
ਦੇਖਿਏ, it is too early to comment. ਤੁਹਾਨੂੰ ਪਤਾ ਹੈ ਸਵਾ ਸੱਤ ਵਜੇ ਇੱਕ ਇਨਸੀਡੈਂਟ ਹੋਇਆ ਹੈ। ਅਲੈਜਿਡਲੀ ਇੱਕ ਅਣਪਛਾਤਾ ਵਿਅਕਤੀ, ਉਹਨੇ ਇੱਥੇ ਆ ਕੇ ਅਟੈਕ ਕੀਤਾ ਹੈ ਤੇ we have been here. ਤੁਸੀਂ ਦੇਖਿਆ ਹੈ ਕਿ ਆਪਾਂ ਪੰਜ ਸੱਤ ਮਿੰਟਾਂ 'ਚ ਹੀ ਇੱਥੇ ਹੈਗੇ ਤੇ ਚੌਂਕੀ ਤੇ ਇੰਚਾਰਜ ਤੇ ਏਸੀਪੀ ਤੇ ਮੈਂ ਖੁਦ ਇੱਥੇ ਹਾਂ and we are investigating and strict action will be taken. ਜਿਹੜਾ ਵੀ ਬੰਦਾ ਹੋਗਾ, ਆਪਾਂ ਉਹਦੇ ਖਿਲਾਫ ਐਕਸ਼ਨ
ਮਾਲਿਕ ਦਾ ਕੀ ਕਹਿਣਾ? ਤੁਹਾਡੀ ਗੱਲ ਹੋਈ ਹੈਗੀ, ਕਿਉਂ ਫਾਇਰਿੰਗ ਹੋਈ ਹੈ ਜਾਂ ਉਹ ਜਾਣਦਾ ਕੌਣ ਹੈ ਬੰਦਾ?
ਇਹਦੇ ਵਿੱਚ ਦੇਖੀਏ, it is too early to comment. Please let us investigate, we'll let you know.
ਠੀਕ ਹੈ, thank you ma'am.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਜੋ ਇੱਥੇ ਐਨ ਕੇ ਕਾਰ ਬਾਜ਼ਾਰ ਦੇ ਗੋਲੀ ਚਲਾਈ ਗਈ ਹੈ, ਉਹਦੇ 'ਚ ਮੈਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜੀ। ਮੇਰੇ ਸੰਦੀਪ ਵੀਰੇ ਨੂੰ ਜਿਹੜਾ ਅੰਦਰ ਜੇਲ੍ਹ 'ਚ ਹੈ, ਉਹਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜੀ। ਉਹਦੀ ਜ਼ਮਾਨਤ ਰਿਜੈਕਟ ਕਰਾਉਣ ਦੇ ਚੱਕਰਾਂ ਦੇ ਵਿੱਚ ਇਹ ਸਭ ਕੁਝ ਕਰ ਰਹੇ ਨੇ ਜੀ। ਜਿਹੜਾ ਇਹਦਾ ਰਮੇਸ਼ ਮ- ਬਾਂਗੜ ਸਾਹਿਬ ਜਿਹੜੇ ਹੈਗੇ ਨੇ, ਇਹਨਾਂ ਦੇ ਚਾਚਾ ਜੀ, ਉਹ ਸਾਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕਰਦੇ ਪਏ ਨੇ ਇਹਨਾਂ ਨਾਲ ਰਲ ਕੇ। ਇਹਨਾਂ ਦੇ ਪੰਜ ਤੋਂ ਛੇ ਪਰਚੇ ਪਹਿਲਾਂ ਵੀ ਦਰਜ ਨੇ। ਇਹਨਾਂ ਦਾ ਬਾਂਗੜ ਨ- ਦਾ ਗਰੁੱਪ ਚੱਲਦਾ ਹੁੰਦਾ ਸੀ ਪਹਿਲਾਂ ਜਿਹੜਾ ਸੀਗਾ, ਤੇ ਇਹ ਹੁਣ ਵੀ ਮੈਨੂੰ ਇਹਨਾਂ ਕੋਲ ਮੇਰੇ- ਇਹਨਾਂ ਨੇ ਮੇਰੇ ਕੋਲ ਪੰਜ ਲੱਖ ਰੁਪਇਆ ਮੰਗਿਆ। ਮੈਂ ਪਹਿਲਾਂ ਚਾਰ ਲੱਖ ਲੈਣਾ ਸੀਗਾ ਜੀ ਤੇ ਦੋ ਲੱਖ ਚੌਂਹਠ ਹਜ਼ਾਰ ਰੁਪਇਆ ਇੱਕ ਲੈਣਾ ਸੀਗਾ ਜੀ, ਜਿਹੜੀ ਇਹਨਾਂ ਨੇ ਮੈਨੂੰ ਗੱਡੀ ਦਿੱਤੀ ਜੀ। ਤੇ ਇਹਨਾਂ ਨੇ ਮੈਨੂੰ ਹੁਣ ਪੰਜ ਲੱਖ ਕਹਿੰਦੇ ਦੇ ਦੇ, ਨਹੀਂ ਤਾਂ ਤੇਰੇ ਸੰਦੀਪ ਵੀਰੇ ਦੀ ਜ਼ਮਾਨਤ ਨਹੀਂ ਹੋਣ ਦੇਵਾਂਗੇ ਅਸੀਂ, ਤੂੰ ਦੇਖੀ ਤੇਰੇ ਨਾਲ ਕੀ ਕੀ ਕਰਾਂਗੇ। ਮੈਂ ਕਿਹਾ ਜੀ ਦੇਖੋ ਜੀ, ਤੁਸੀਂ ਪੈਸੇ ਜਿਹੜੇ ਨਹੀਂ ਦੇਣੇ ਨਾ ਦਿਵੋ, ਤੁਸੀਂ ਜਿਹੜੇ ਮੇਰੇ ਕੋਲ ਮੰਗ ਰਹੇ ਹੋ ਉਹ ਮੇਰੇ ਕੋਲ ਹਾਲੇ ਹੈ ਨਹੀਂਗੇ, ਮੇਰੇ ਵੀਰੇ ਦੀ ਜ਼ਮਾਨਤ ਹੋ ਲੈਣ ਦਿਓ, ਮੈਂ ਤੁਹਾਨੂੰ ਦੇ ਦਾਂਗਾ। ਪਹਿਲਾਂ ਹੀ ਮੇਰੇ ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ ਪਿਆ ਜੀ। ਮੇਰੀ ਨਿੱਕੀ ਜੀ ਗੁੜੀਆ ਅੱਠ ਮਹੀਨੇ ਦੀ, ਉਹ ਉਹ ਮੈਂ ਬਹੁਤ ਪਰੇਸ਼ਾਨ ਆ, ਬਹੁਤ ਪਰੇਸ਼ਾਨ ਹੋਇਆ ਪਿਆ ਜੀ। ਪਹਿਲਾਂ ਹੀ ਅਸੀਂ ਸਾਡੇ ਕੋਲ ਜ਼ਮਾਨਤ ਕਰਾਉਣ ਨੂੰ ਅ- ਸਾਡੇ ਕੋਲ ਪੈਸੇ ਹੈ ਨਹੀਂਗੇ ਜੀ। ਅਸੀਂ ਮਸਾਂ ਮਸਾਂ ਇਕੱਠੇ ਕਰਕੇ ਵਕੀਲ ਨੂੰ ਪੈਸੇ ਦਿੱਤੇ ਜੀ। ਹੁਣ ਇਹ ਫਿਰ ਮੈਨੂੰ ਪਛਾ ਫਸਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ ਜੀ। ਤੇ ਇਹਨਾਂ ਦਾ ਸ਼ੁਰੂ ਤੋਂ ਬਲੈਕਮੇਲਰ ਦਾ ਇਹਨਾਂ ਦਾ ਕੰਮ ਹੈ, ਚਾਚੇ ਭਤੀਜੇ ਦਾ ਜੀ। ਇਹਨਾਂ ਨੇ ਗੱਡੀ ਗਲਤ ਦਿੱਤੀ ਸੀਗੀ ਜੀ ਤੇ ਗੱਡੀ ਦਾ ਹੀ ਰੋਲਾ ਜੀ। ਹੁਣ ਜਾਣ ਕੇ ਇਹਨਾਂ ਨੇ ਆਪਣੇ ਉੱਥੇ ਗੋਲੀ ਚਲਵਾ ਲਈ ਜੀ। ਗੋਲੀ 'ਚ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਤੇ ਮੇਰੇ ਵੀਰੇ ਦਾ ਕੋਈ ਲੈਣਾ ਦੇਣਾ ਨਹੀਂ ਹੈ ਜੀ।
ਪੁਲਿਸ ਨੂੰ ਬੇਨਤੀ ਹੈ ਜੀ, ਇਹਦੀ ਜੋ ਇਹਨੇ ਗੋਲੀ ਚਲਵਾਈ ਹੈ ਜਾਂ ਚਲਾਈ ਗਈ ਹੈ, ਇਹਦਾ ਤੇ ਬਰੀਕੀ ਨਾਲ ਜਾਂਚ ਕੀਤੀ ਜਾਵੇ ਜੀ ਕੇਸ ਦੀ। ਜ- ਜੇ ਉਹ ਇਹਨੇ ਅੱਜ ਆਪਣੇ ਤੇ ਕਰਾਇਆ ਜੀ, ਮੈਂ ਉਹਦੇ 'ਚ ਸਾਡਾ ਦੋਨਾਂ ਸੱਕਿਆਂ ਭਰਾਵਾਂ ਦਾ ਕੋਈ ਹੱਥ ਨਹੀਂ ਹੈ ਜੀ। ਇਹਨੇ ਆਪਣੇ ਤੇ ਝੂਠੀ ਗੋਲੀ ਚਲਵਾਈ ਹੈ ਜੀ। ਇਹ ਸਿਕਿਉਰਿਟੀ ਲੈਣੀ ਚਾਹੁੰਦਾ ਵਾ ਜੀ। ਇਹਨੇ ਉਦੋਂ ਵੀ ਕਿਹਾ ਸੀ ਪ੍ਰੈਸ ਕਾਨਫਰੰਸ 'ਚ, ਮੈਨੂੰ ਸਿਕਿਉਰਿਟੀ ਦਿਓ ਜੀ, ਮੈਨੂੰ ਇੱਦਾਂ ਇੱਦਾਂ। ਇਹ ਜਾਣ ਕੇ ਸ਼ੁਰੂ ਤੋਂ ਇਹਨਾਂ ਦੇ ਇਹੀ ਕੰਮ ਹੈ ਜੀ, ਸਿਕਿਉਰਟੀਆਂ ਲੈਣੀਆਂ ਚਾਹੁੰਦੇ ਨੇ ਜੀ ਇਹ। ਬਾਕੀ ਸਰਕਾਰ ਨੂੰ ਬੇਨਤੀ ਹੈ ਜੀ, ਜੋ ਹੋਊਗਾ ਜੀ ਜਾਂ ਜੋ ਸਹੀ ਹੋਊਗਾ ਉਹ ਤੁਸੀਂ ਕਰਿਓ ਜੀ। ਜਿੱਥੇ ਮੈਨੂੰ ਬੁਲਾਓਗੇ ਉੱਥੇ ਮੈਂ ਹਾਜ਼ਰ ਹੋਊਂਗਾ ਜੀ ਤੁਹਾਡੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।